ਦਾਦੀ ਜੀ, ਜੀ ਨਹੀਂ ਲੱਗਦਾ ਹੈਗਾ, ਤੁਸੀਂ ਘਰੇ ਆ ਜਾਓ।
ਜੀਅ ਤਾਂ ਪੁੱਤ ਲਾਉਣਾ ਪਊਗਾ। ਤੇ ਕਹਿੰਦੇ ਜੀਅ ਤਾਂ ਲਾਉਣਾ ਪਊਗਾ, ਅਸੀਂ ਆਵਾਂਗੇ, ਆਪਦਾ ਮਸਲਾ ਹੱਲ ਕਰਕੇ ਆਵਾਂਗੇ, ਅਸੀਂ ਐ ਨਹੀਂ ਆਉਂਦੀਆਂ।
ਬੀਬੀ ਦੀਆਂ ਅੱਖਾਂ ਭਰੀਆਂ ਹੋਈਆਂ ਔਰ ਬੀਬੀ ਨੂੰ ਘਰੋਂ ਫੋਨ ਆਇਆ, ਪੋਤੀ ਦਾ ਫੋਨ ਆਇਆ। ਬੀਬੀ ਤਗੜੇ ਹੋਵੋ, ਹੌਸਲਾ ਰੱਖੋ। ਪੋਤੀ ਦਾ ਫੋਨ ਆਇਆ, ਦੇਖੋ ਬੀਬੀ, ਕੋਈ ਨਾ ਕੋਈ ਨਾ, ਹੌਸਲਾ ਰੱਖੋ। ਤਾਂ ਪੋਤੀ ਦਾ ਫੋਨ ਆਇਆ ਵੀ ਦਾਦੀ ਘਰੇ ਆ ਜਾ, ਜੀ ਨਹੀਂ ਲੱਗਦਾ, ਤੂੰ ਬਹੁਤ ਦਿਨ ਹੋ ਗਏ ਗਈ ਹੋਈ ਆਂ। ਅੱਗੋਂ ਬੀਬੀ ਕਹਿੰਦੀ ਕਿ ਮੈਂ ਅਜੇ ਨਹੀਂ ਮੁੜਦੀ ਪੁੱਤ, ਆਪਣੀਆਂ ਮੰਗਾਂ ਪੂਰੀਆਂ ਕਰਵਾ ਕੇ ਹੀ ਮੁੜੂੰਗੀ। ਤੁਸੀਂ ਇਹ ਦੇਖੋ, ਇਹ ਹੰਝੂ ਝੂਠ ਬੋਲ ਸਕਦੇ ਨੇ? ਇਹ ਜੋ ਜਜ਼ਬਾਤ ਨੇ ਬੀਬੀ ਦੇ, ਆ ਦੇਖੋ ਅੱਖਾਂ ਭਰੀਆਂ ਪਈਆਂ। ਹਾਲਾਂਕਿ ਪੋਤੀ ਨੂੰ ਹੌਸਲਾ ਦੇ ਰਹੀ ਸੀ ਬੀਬੀ ਕਿ ਤੂੰ ਤਗੜੇ ਹੋ, ਹੌਸਲਾ ਰੱਖ, ਮੈਂ ਛੇਤੀ ਜਿੱਤ ਕੇ ਮੁੜਾਂਗੀ, ਜੀ ਲਾਣਾ ਪੈਣਾ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਦਾਦੀ ਜੀ, ਘਰੇ ਆ ਜਾਓ।
ਆਵਾਂਗੇ ਪੁੱਤ, ਜਿੰਨਾ ਤੱਕ ਕੋਈ ਹੱਲ ਨਹੀਂ ਹੁੰਦਾ ਓਨਾ ਤੱਕ ਅਸੀਂ ਆ ਨਹੀਂ ਸਕਦੀਆਂ। ਜਦੋਂ ਹੱਲ ਹੋ ਗਿਆ ਅਸੀਂ ਉਦੋਂ ਆਵਾਂਗੀਆਂ, ਅਸੀਂ ਐ ਨਹੀਂ ਆਉਂਦੀਆਂ ਹੈਗੀਆਂ।
ਦਾਦੀ ਜੀ, ਜੀ ਨਹੀਂ ਲੱਗਦਾ ਹੈਗਾ, ਤੁਸੀਂ ਘਰੇ ਆ ਜਾਓ।
ਜੀਅ ਤਾਂ ਪੁੱਤ ਲਾਉਣਾ ਪਊਗਾ। ਤੇ ਕਹਿੰਦੇ ਜੀਅ ਤਾਂ ਲਾਉਣਾ ਪਊਗਾ, ਅਸੀਂ ਆਵਾਂਗੇ, ਆਪਦਾ ਮਸਲਾ ਹੱਲ ਕਰਕੇ ਆਵਾਂਗੇ, ਅਸੀਂ ਐ ਨਹੀਂ ਆਉਂਦੀਆਂ। ਜੀ ਲਾ ਕੇ ਰਹੋ ਤੁਸੀਂ, ਅਸੀਂ ਵੀ ਬੈਠੇ ਘਰ ਬਾਰ ਛੱਡੀ, ਸਾਡਾ ਕਿਹੜਾ ਜੀ ਕਰਦਾ ਇੱਥੇ ਰਹਿਣ ਨੂੰ? ਹੂੰ ਸੜਕਾਂ ਤੇ ਰੁਲਦੇ ਆਂ ਅਸੀਂ। ਹਾਂ, ਵੀ ਬੱਚਿਆਂ ਨੂੰ ਆਪਦਾ ਸਾਂਭ ਕੇ ਰੱਖੋ, ਵੀ ਅਸੀਂ ਆਪਦਾ ਹੱਲ ਕਰਕੇ ਫੇਰ ਆਵਾਂਗੇ। ਜੇ ਆਪਣੀਆਂ ਮੰਗਾਂ ਪੂਰੀਆਂ ਕਰੂਗਾ ਆਪਾਂ ਫੇਰ ਹੀ ਇੱਥੋਂ ਹਿੱਲਾਂਗੇ, ਨਹੀਂ ਓਨਾ ਤੱਕ ਹਿੱਲਦੇ ਨਹੀਂ ਪੁੱਤ ਕਹਿੰਦੀ। ਤੇ ਆਪਦਾ ਆਪਦੇ ਬੱਚਿਆਂ ਨੂੰ ਸਾਂਭ ਕੇ ਰੱਖੋ। ਹਾਂ ਅੱਛਾ, ਹਾਂ।
ਇਹ ਜੀ ਇੱਥੋਂ ਸ਼ੰਭੂ ਬਾਰਡਰ ਅਸੀਂ ਪਹੁੰਚੇ ਸੀ ਕਿ ਟਰਾਲੀ ਤੋਂ ਗੁਜ਼ਰ ਰਹੇ ਸੀ ਤਾਂ ਦੇਖਿਆ ਬੀਬੀ ਦੀਆਂ ਅੱਖਾਂ ਭਰੀਆਂ ਹੋਈਆਂ ਔਰ ਬੀਬੀ ਨੂੰ ਘਰੋਂ ਫੋਨ ਆਇਆ, ਪੋਤੀ ਦਾ ਫੋਨ ਆਇਆ। ਬੀਬੀ ਤਗੜੇ ਹੋਵੋ, ਹੌਸਲਾ ਰੱਖੋ। ਪੋਤੀ ਦਾ ਫੋਨ ਆਇਆ, ਦੇਖੋ ਬੀਬੀ, ਕੋਈ ਨਾ ਕੋਈ ਨਾ, ਹੌਸਲਾ ਰੱਖੋ। ਤਾਂ ਪੋਤੀ ਦਾ ਫੋਨ ਆਇਆ ਵੀ ਦਾਦੀ ਘਰੇ ਆ ਜਾ, ਜੀ ਨਹੀਂ ਲੱਗਦਾ, ਤੂੰ ਬਹੁਤ ਦਿਨ ਹੋ ਗਏ ਗਈ ਹੋਈ ਆਂ। ਅੱਗੋਂ ਬੀਬੀ ਕਹਿੰਦੀ ਕਿ ਮੈਂ ਅਜੇ ਨਹੀਂ ਮੁੜਦੀ ਪੁੱਤ, ਆਪਣੀਆਂ ਮੰਗਾਂ ਪੂਰੀਆਂ ਕਰਵਾ ਕੇ ਹੀ ਮੁੜੂੰਗੀ, ਜੀ ਲਾ ਕੇ ਰੱਖੋ। ਕੀ ਹੋਇਆ ਬੀਬੀ, ਤੁਸੀਂ ਤਾਂ ਰੋਣ ਲੱਗ ਗਏ?
ਉਹਨੇ ਉਹਨੇ ਮੈਂ ਸੋਈ ਬਸ ਹੋ ਜਾਂਦਾ।
ਉਹਨਾਂ ਨੂੰ ਤੁਸੀਂ ਹੌਸਲਾ ਦੇ ਰਹੇ ਸੀ। ਕਿੰਨੇ ਦਿਨ ਹੋ ਗਏ ਆਏ ਨੂੰ?
ਉਹਦੇ ਨਹੀਂ ਆਇਆ ਅਸੀਂ ਤਾਂ ਬਾਰਾਂ ਬਾਰਾਂ ਤਰੀਕ ਦੇ ਨਾ ਗਏ ਨਹੀਂ ਹੈਗੇ ਤਾਂ।
ਬਾਰਾਂ ਦਿਨ। ਇੱਕ ਵਾਰ ਵੀ ਘਰੇ ਨਹੀਂ ਗਏ? ਘਰ ਦੇ ਉਡੀਕਦੇ ਆ ਹੈ ਪੋਤੇ ਪੋਤੀਆਂ ਦਾ ਜੀ ਨਹੀਂ ਲੱਗ।
ਰੋਜ਼ ਫੋਨ ਕਰਦੇ ਨੇ ਵੀ ਦਾਦੀ ਆ ਜਾ, ਦਾਦੀ ਆ ਜਾ।
ਅਸੀਂ ਐ ਹੁਣ ਭਈ ਇਹ ਕਿਵੇਂ ਛੱਡ ਕੇ ਵਗ ਜਾਈਏ? ਹੂੰ।
ਜੀ ਤਾਂ ਤੁਹਾਡਾ ਵੀ ਨੀ ਲੱਗਦਾ ਹੋਣਾ ਪੋਤੇ ਪੋਤੇ।
ਨਾ, ਲੱਗਦਾ ਨਹੀਂ ਹੈਗਾ, ਇਹ ਕਿੱਥੇ ਜੀ ਲੱਗਦਾ ਪੋਤੇ ਪੋਤੀਆਂ ਨੂੰ ਛੱਡ ਕੇ।
ਤੁਸੀਂ ਇਹ ਦੇਖੋ, ਇਹ ਹੰਝੂ ਝੂਠ ਬੋਲ ਸਕਦੇ ਨੇ? ਇਹ ਜੋ ਜਜ਼ਬਾਤ ਨੇ ਬੀਬੀ ਦੇ, ਆ ਦੇਖੋ ਅੱਖਾਂ ਭਰੀਆਂ ਪਈਆਂ। ਹਾਲਾਂਕਿ ਪੋਤੀ ਨੂੰ ਹੌਸਲਾ ਦੇ ਰਹੀ ਸੀ ਬੀਬੀ ਕਿ ਤੂੰ ਤਗੜੇ ਹੋ, ਹੌਸਲਾ ਰੱਖ, ਮੈਂ ਛੇਤੀ ਜਿੱਤ ਕੇ ਮੁੜਾਂਗੀ, ਜੀ ਲਾਣਾ ਪੈਣਾ ਹੈ। ਪਰ ਆਪਦਾ ਬੀਬੀ ਦਾ ਜੀ ਨਹੀਂ ਲੱਗ ਰਿਹਾ। ਪਰ ਬੀਬੀ ਕਹਿ ਰਹੀ ਕਿ ਮੈਂ ਇੱਥੇ ਹੀ ਡਟੀ ਰਹਿਣਾ ਹੈ। ਸ਼ੰਭੂ ਬਾਰਡਰ ਤੇ ਬੀਬੀ ਬਾਰਾਂ ਤਰੀਕ ਦੀ ਤੁਰੀ ਹੋਈ ਹੈ ਘਰੋਂ, ਇੱਥੇ ਸ਼ੰਭੂ ਤੇ ਬੈਠੀ ਹੈ, ਘਰ ਨਹੀਂ ਗਈ ਇੱਕ ਵਾਰ ਵੀ।
ਹਾਂ, ਬਾਰਾਂ ਤਰੀਕ ਨਾ, ਗਈ ਨਹੀਂ।